Punjab ਦੇ ਸ਼ੇਰ ਇਸ ਵਕਤ ਇੱਥੇ ਮੌਜੂਦ ਨੇ ਤੇ ਪੁਨੀਤ ਸਿੰਘ ਜੀ ਵੀ ਨਾਲ ਨੇ। ਸਭ ਤੋਂ ਪਹਿਲਾਂ ਪੁਨੀਤ ਜੀ, ਤੁਸੀਂ ਤੁਹਾਡੇ ਨਾਲ ਕਰ ਲੈਂਦੇ ਹਾਂ ਪਹਿਲਾਂ ਗੱਲ। ਜਿਹੋ ਜੀ ਅੱਜ ਪਰਫਾਰਮੈਂਸ ਰਹੀ ਹੈ, ਕੀ ਕਹੋਗੇ?
ਦੱਸੋ ਜੀ।
ਤੁਸੀਂ ਦੱਸੋ ਜੀ ਪਹਿਲਾਂ।
ਇਹ ਸਾਡਾ ਜਿਹੜਾ ਹਲਕ ਬੈਟਸਮੈਨ ਹੈਗਾ, I think start ਹੀ ਬਹੁਤ ਵਧੀਆ ਹੋਈ ਸੀ ਸਾਡਾ। ਉਸ ਤੋਂ ਬਾਅਦ ਬੋਲਿੰਗ ਵੀ ਕਮਾਲ ਦੀ ਕੀਤੀ, ਤਾਂ I think we are in a very good position ਤੇ ਅਸੀਂ ਫੋਲੋ ਔਨ ਦੇਣ ਦੀ ਸੋਚ ਰਹੇ ਸੀਗੇ। ਵੈਸੇ ਕੋਈ ਨਹੀਂ, ਪਹਿਲਾਂ ਬੈਟਿੰਗ ਕਰ ਲੈਂਦੇ ਆਪਾਂ।
ਅੱਛਾ ਨਿੰਜਾ ਜੀ, ਤੁਸੀਂ ਤਾਂ ਅੱਜ ਰੋਹਿਤ ਸ਼ਰਮਾ ਵਾਂਗ ਖੇਡੇ ਹੋ, ਮਤਲਬ ਬਾਲ ਆਈ ਤੇ ਟੱਕ ਬਾਹਰ, ਫਿਰ ਬਾਲ ਆਈ ਤੇ ਟੱਕ ਦੂਜੇ ਪਾਸੇ। ਮਤਲਬ ਪਰਫਾਰਮੈਂਸ ਪ੍ਰੈਸ਼ਰ ਸੀਗਾ, ਪਰ ਸੀਗਾ ਕਿ ਅੱਜ ਖੇਡ ਕੇ ਦਿਖਾਣਾ ਹੈ।
ਨਹੀਂ, ਪ੍ਰੈਸ਼ਰ 'ਚ ਥੋੜ੍ਹੀ ਖੇਡਿਆ ਜਾਂਦਾ ਵੀਰੇ, ਪ੍ਰੈਸ਼ਰ 'ਚ ਤਾਂ ਬਾਹਰ ਆ ਜਾਂਦਾ ਮੈਂ। ਮਜ਼ਾ ਲੈ ਰਿਹਾ ਸੀ ਮੈਂ ਜ਼ਿੰਦਗੀ ਦਾ। ਬੈਟ ਮਿਲਿਆ ਤੇ ਬਾਲ ਬਗਾਨਿਆਂ ਕੋਲੇ ਤੇ ਹੱਥ ਨਹੀਂ ਆਉਣ ਦੇਣੀ, ਇਹ ਸੋਚੀ ਬੈਠਾ ਸੀ। ਬਸ ਇਹੀ ਸੀ, ਫਨ ਸੀਗਾ ਬਸ।
ਸੋਚਿਆ ਸੀਗਾ ਕਿ ਇੰਨਾ ਸਕੋਰ, ਵਧੀਆ ਸਕੋਰ ਜਿਹੜਾ ਹੈ ਉਹ ਮੈਂ ਬਣਾਉਂਗਾ ਅੱਜ?
ਇਹ ਪ੍ਰੈਡਿਕਸ਼ਨਾਂ ਨਹੀਂ ਹੁੰਦੀਆਂ ਵੀਰੇ, ਇਹ ਗਰਾਊਂਡ ਦੇ ਵਿੱਚ ਤੁਹਾਨੂੰ ਫਲੋ ਕਰਾਉਂਦਾ ਹੁੰਦਾ ਸਾਰਾ ਕੁਝ।
ਕ੍ਰਿਕਟ ਮੈਂ ਵੀ ਖੇਡਦਾ ਰਿਹਾ, ਜਦ ਪਹਿਲੀ ਬਾਲ ਆਉਂਦੀ ਨਾ ਫਿਰ ਪਤਾ ਲੱਗਦਾ ਪਿੱਚ ਕਿਹੋ ਜਿਹੀ ਹੈ, ਤਾਂ ਉਹ ਥੋੜ੍ਹਾ ਜਿਹਾ ਮਹਿਸੂਸ ਹੋ ਗਿਆ ਸੀ ਕਿ ਕਿਹੋ ਜਿਹੀ ਪਿੱਚ ਹੈਗੀ ਹੈ, ਬਾਲ ਕਿਹੋ ਜਿਹੀ ਆ ਰਹੀ ਹੈ, ਫਿਰ ਉਸ ਤੋਂ ਹਿਸਾਬ ਨਾਲ ਖੇਲੇ ਫਿਰ।
ਖੇਡਦੇ ਕੀ ਸੀ, ਮਤਲਬ ਕੀ ਕਰਦੇ ਸੀ ਤੁਸੀਂ?
ਮੈਂ ਕ੍ਰਿਕਟ ਹੀ ਖੇਡਦਾ ਸੀ,
ਨਹੀਂ, ਕੀ ਕਰਦੇ ਸੀ? ਉਹਦੇ 'ਚ ਵੀ ਕੁਝ ਹੁੰਦਾ ਕਰਨ ਨੂੰ।
ਮੈਂ ਬੈਟਿੰਗ ਹੀ ਕਰਦਾ ਸੀ।
ਹਾਂਜੀ, ਬੈਟਿੰਗ ਕਰਦੇ ਸੀ, ਟੈਨਿਸ ਨਾਲ ਕਰਦੇ ਸੀ? ਟੈਨਿਸ ਨਾਲ ਲੈਦਰ ਤੇ ਟੈਨਿਸ ਪਹਿਲਾਂ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ, ਗੇਮਾਂ ਦੋਨੇ ਸੇਮ ਨਹੀਂ ਹੈਗੀਆਂ।
ਟੈਨਿਸ ਨਾਲ ਸ਼ੁਰੂ ਕੀਤੀ ਸੀ।
ਔਰ ਜਦੋਂ ਲੈਦਰ ਜਾਂ ਜਦੋਂ ਤੁਸੀਂ ਸੋਚ ਲਿਆ ਤੁਸੀਂ ਖੇਡਣ ਜਾਣਾ, ਫਿਰ ਥਾਟ ਦੂਜਾ ਨਹੀਂ ਹੁੰਦਾ ਮਾਈਂਡ 'ਚ ਯਾਰ, ਫਿਰ ਤਾਂ ਗੇਮ ਹੁੰਦੀ ਹੈ।
ਪੁਨੀਤ ਜੀ, ਕੀ ਕਹੋਗੇ ਸਭ ਤੋਂ ਪਹਿਲਾਂ ਜਿਸ ਤਰੀਕੇ ਨਾਲ ਇਹ ਖੇਡੇ ਨੇ, 69 ਦਾ ਸਕੋਰ ਜਾਂ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਖੇਡੇ, ਦੂਜੀ ਟੀਮ ਵੀ ਜਿਹੜਾ ਨਹੀਂ ਖੇਡ ਸਕੀ ਇਸ ਦਾ ਵਧੀਆ, ਬਲਕਿ ਹਾਲੇ ਕਿ ਹੋਰ ਵੀ ਖੇਲੇ ਜਾਣ ਨੇ, ਹਾਲੇ ਸਟਰੋਂਗ ਹੈਗੀ ਹੈ।
ਨਹੀਂ, ਉਹਨਾਂ ਦੀ ਟੀਮ ਬਹੁਤ ਸਟਰੋਂਗ ਹੈਗੀ ਹੈ ਔਰ ਸਾਡੀ ਟੀਮ ਡੈਫੀਨਿਟਲੀ ਅੱਜ ਜ਼ਿਆਦਾ ਅੱਛੀ ਪਰਫਾਰਮ ਕੀਤੀ ਹੈਗੀ ਹੈ, but I think it's a warm up and it's a practice. ਮੈਂ ਇਸ ਨੂੰ ਕੁਝ ਨਹੀਂ ਮੰਨਦਾ ਕਿ ਇਸ ਪਾਰਟਿਕੂਲਰ ਮੈਚ ਨੂੰ ਲੈ ਕੇ ਆਪਾਂ ਕਿਸੇ ਹਿਸਾਬ ਨਾਲ ਜਜਮੈਂਟਲ ਹੋਈਏ। I think it's going to be definitely next one month of good practice for them.
ਬਿਲਕੁਲ, ਉਹ ਕਹਿ ਰਹੇ ਸੀਗੇ ਨਿੰਜਾ ਹੁਣੇ ਕਿ ਤੁਸੀਂ ਕਿਹੜੀ ਬਾਲ ਨਾਲ ਖੇਡੇ ਸੀ, ਟੈਨਿਸ ਜਾਂ ਲੈਦਰ। ਪ੍ਰੈਕਟਿਸ ਤਾਂ ਪ੍ਰੈਕਟਿਸ ਹੁੰਦੀ ਹੈ, ਵਾਰਮ ਅਪ ਹੈਗਾ, ਪਰ ਵਧੀਆ ਖੇਡ ਰਹੇ ਨੇ, ਆਸ਼ਾ ਕਰਦੇ ਹਾਂ ਹੋਰ ਵਧੀਆ ਅੱਗੇ ਵੀ ਅੱਗੇ ਖੇਡਣਗੇ।
ਬਿਲਕੁਲ ਵਧੀਆ ਖੇਡਣਗੇ ਔਰ ਇਹਨਾਂ ਦੀ ਜਿਹੜੀ ਡੇਲੀ ਦੀ ਨੈਟ ਪ੍ਰੈਕਟਿਸ ਚੱਲ ਰਹੀ ਹੈਗੀ ਆ, ਸ਼ੇਰ ਪੂਰੇ ਤਰੀਕੇ ਨਾਲ ਕਾਇਮ ਨੇ ਇਸ ਵਾਰੀ, ਬੱਲੇ ਬੱਲੇ ਫੱਟੇ ਚੱਕਾਂਗੇ।
ਕੀ ਬਾਤ ਹੈ, ਫੱਟੇ ਚੱਕਾਂਗੇ। ਸ਼ੇਰ ਇਸ ਵਕਤ ਕਾਇਮ ਨੇ ਪੂਰੇ। ਤੇ ਤਸਵੀਰਾਂ ਤੁਸੀਂ ਦੇਖੋ, ਇੱਥੇ ਹੋਰ ਵੀ ਕਈ ਸਾਰੇ ਜਿਹੜੇ ਸੈਲੀਬ੍ਰਿਟੀਜ਼ ਨੇ ਜਿਹੜੇ ਮੈਚ ਇਸ ਵਕਤ ਖੇਡ ਰਹੇ ਸੀਗੇ, ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿਹੜੇ ਕਿ ਇਹ ਕਹਿੰਦੇ ਨਜ਼ਰ ਆਏ ਕਿ ਅਸੀਂ ਵਧੀਆ ਤਰੀਕੇ ਨਾਲ ਪ੍ਰੈਕਟਿਸ ਵੀ ਕੀਤੀ ਸੀ, ਵਧੀਆ ਤਰੀਕੇ ਨਾਲ ਜਿਹੜਾ ਹੈ ਉਹ ਅਸੀਂ ਖੇਡੇ ਹੈ। ਤੇ ਹੁਣ ਇੱਥੇ ਬੱਬਲ ਰਾਏ ਤੁਸੀਂ ਦੇਖੋ ਪੈਡ ਪਾ ਰਹੇ ਨੇ, ਤਿਆਰੀ ਕਰ ਰਹੇ ਨੇ ਤੇ ਫਿਲਹਾਲ ਇੱਥੇ ਸਭ ਤੋਂ ਪਹਿਲਾਂ ਤਿਆਰੀ ਚੱਲ ਰਹੀ ਹੈ, ਕਿਉਂਕਿ 10-10 ਕਰਕੇ ਜਿਹੜਾ ਹੈਗਾ ਓਵਰ ਖੇਡੇ ਜਾ ਰਹੇ ਨੇ, ਯਾਨੀ 10 ਓਵਰ ਪਹਿਲਾਂ ਇੱਕ ਗੇਮ ਖੇਡੂਗੀ, ਇੱਕ ਇਨਿੰਗ ਹੋਏਗੀ, ਫਿਰ ਦੂਜੀ ਇਨਿੰਗ, ਫਿਰ ਤੀਜੀ ਇਨਿੰਗ, ਯਾਨੀ ਜਿਵੇਂ ਟੈਸਟ ਹੁੰਦਾ ਉਸ ਤਰੀਕੇ ਨਾਲ ਖੇਡੇ ਜਾ ਰਹੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਇਹ ਦਾਅਵਾ ਕਰ ਰਹੇ ਸੀਗੇ, ਜੋ ਇਹ ਪਲੇਅਰਸ ਕਹਿ ਰਹੇ ਸੀਗੇ, ਉਸੇ ਤਰੀਕੇ ਨਾਲ ਖੇਡਦੇ ਨਜ਼ਰ ਆਏ ਨੇ। ਤੁਸੀਂ ਤਸਵੀਰਾਂ ਦੇਖੋ, ਸੁਯਸ਼ ਰਾਏ ਇੱਥੇ ਮੌਜੂਦ ਨੇ, ਇਸ ਵਕਤ ਇੱਥੇ ਤਿਆਰੀ ਕਰ ਰਹੇ ਨੇ। ਸੁਯਸ਼, ਸਭ ਤੋਂ ਪਹਿਲਾਂ ਕਿਹੋ ਜਿਹਾ ਅੱਜ ਦਾ ਮੈਚ? ਬਹੁਤ ਵਧੀਆ ਖੇਲੇ ਹੋ।
ਵਧੀਆ ਰਿਹਾ ਭਾਜੀ ਮੈਚ, ਡੈਫੀਨਿਟਲੀ ਆਪਣੀ ਪਰਫਾਰਮੈਂਸ ਨਾਲ ਅਸੀਂ ਖੁਸ਼ ਹਾਂ ਤੇ I think ਸਾਡੇ ਕੋਲ 46 ਕੁਝ ਦੀ ਲੀਡ ਹੈ। I think another 100 run ਵੀ ਜੇ ਅਸੀਂ ਕਰ ਲਏ ਤੇ 100 150 ਦੀ ਟਾਰਗੇਟ ਬਹੁਤ ਔਖਾ ਹੈ 10 ਓਵਰ 'ਚ ਬਣਾਉਣਾ। ਉਹੀ ਸਾਡਾ ਟਾਰਗੇਟ ਰਹੂਗਾ, ਬਟ ਆਮ ਵੈਰੀ
ਅਸੀਂ ਦੇਖ ਰਹੇ ਸੀਗੇ ਪਹਿਲਾਂ ਟ੍ਰੇਨਿੰਗ ਜਦ ਕਰ ਰਹੇ ਸੀਗੇ, ਬੜੇ ਪ੍ਰੋਫੈਸ਼ਨਲਸ ਵਾਂਗ ਟ੍ਰੇਨਿੰਗ ਹੋ ਰਹੀ ਸੀਗੀ, ਯਾਨੀ ਜੋ ਪਹਿਲਾਂ ਵਾਅਦਾ ਕੀਤਾ ਸੀ ਕਿ ਕੱਪ ਲੈ ਕੇ ਆਵਾਂਗੇ, ਤਿਆਰੀ ਇਹੋ ਜਿਹੀ ਚੱਲ ਰਹੀ ਹੈ।
ਭਾਜੀ, ਉਹੀ ਇਕੱਲਾ ਹੀ ਮੋਟਿਵ ਉਹੀ ਹੈ, ਹੁਣ ਕੱਪ ਲੈ ਕੇ ਆਉਣਾ, ਅਦਰਵਾਈਜ਼ ਖੇਡਣ ਦਾ ਹੁਣ ਫਾਇਦਾ ਨਹੀਂ ਹੈ। ਤੇ ਪਿਛਲੀ ਵਾਰੀ ਕਾਫੀ ਮਿਹਨਤ ਅਸੀਂ ਕੀਤੀ ਹੈ, ਜਿਹੜੀਆਂ ਗਲਤੀਆਂ ਕੀਤੀਆਂ ਸੀਗੀਆਂ ਉਹਦੇ ਤੋਂ ਅਸੀਂ ਸਿੱਖ ਕੇ ਹੁਣ ਰਿਅਲਾਈਜ਼ ਕਰਕੇ ਉਹਦੇ ਤੇ ਕੰਮ ਕਰਕੇ ਕੰਮ ਕਰ ਰਹੇ ਹਾਂ ਤੇ ਹੋਪਫੁਲੀ ਲੈ ਕੇ ਆਉਂਗੇ ਕੱਪ ਇਸ ਵਾਰੀ।
ਕੋਈ ਸਭ ਤੋਂ ਜ਼ਿਆਦਾ ਆਪਣਾ ਮੇਨ ਪੋਜੀਸ਼ਨ ਕੀ ਹੈ? ਬੈਟਿੰਗ ਸਟਰੋਂਗ ਰਹਿ ਰਹੀ ਹੈ, ਬੋਲਿੰਗ ਜਾਂ ਬੈਲੈਂਸ ਕਰਕੇ ਚੱਲ ਰਹੇ ਹੋ ਸਾਰੇ?
ਹੁਣ ਤਾਂ ਬੈਲੈਂਸ ਕਰਕੇ ਚੱਲ ਰਿਹਾ ਮੇਰੇ ਹਿਸਾਬ ਨਾਲ। ਸਾਰੇ ਜਿਹੜੇ ਬੋਲਰ ਹੈ ਆਪਣੇ ਵੱਲੋਂ, they are performing well. ਜਿਹੜੇ ਬੈਟਸਮੈਨ ਆਪਣੇ ਵੱਲੋਂ, they are performing well. ਤੁਸੀਂ ਭਾਵੇਂ ਪਿਛਲੇ ਵਾਲਾ ਮੈਚ ਵੀ ਦੇਖ ਲਓ, ਜਿਸ ਹਿਸਾਬ ਨਾਲ ਆਪਾਂ ਖੇਡਿਆ, ਤਾਂ I think all the areas ਇਹ ਇਸ ਸਾਲ ਵੀ are doing better.
ਤਸਵੀਰ ਦੇਖੋ ਸਾਹਮਣੇ, ਨਿੰਜਾ ਤੇ ਬੱਬਲ ਰਾਏ ਗੱਲਾਂ ਕਰ ਰਹੇ ਨੇ, ਤਿਆਰੀ ਕਰ ਰਹੇ ਨੇ, ਪਰ ਇਹ ਵਧੀਆ ਗੱਲ ਹੈ ਕਿ ਪੋਜ਼ਿਟਿਵ ਤਰੀਕੇ ਨਾਲ ਖੁਸ਼ ਹੋ ਕੇ ਤਿਆਰੀ ਕੀਤੀ ਜਾ ਰਹੀ ਹੈ ਤੇ ਇਹ ਕਹਿ ਰਹੇ ਨੇ ਕਿ ਅਸੀਂ ਅੱਗੇ ਹਾਂ ਤੇ ਇਸੇ ਤਰੀਕੇ ਨਾਲ ਹੋਰ ਵੀ ਅੱਗੇ ਰਵਾਂਗੇ ਤੇ ਜਦ ਮੈਚ ਸ਼ੁਰੂ ਹੋਣਗੇ ਯਾਨੀ CCL ਦੇ, ਤਾਂ ਉਹਦੇ ਵਿੱਚ ਵਧੀਆ ਪ੍ਰਦਰਸ਼ਨ ਇਸ ਵਾਰ ਕਰਕੇ ਦਿਖਾਣਾ ਹੀ ਪੈਣਾ। ਇਸ ਵਕਤ ਮੁੱਲਾਂਪੁਰ ਗਰਾਊਂਡ 'ਚ ਦੇਵ ਖਰੋੜ ਸਾਡੇ ਨਾਲ ਹੈ।
ਬੈਠਣਾ ਚਾਹੁੰਦਾ ਮੈਂ, ਰੈਸਟ ਕਰਨੀ ਥੋੜੀ ਜਿਹੀ।
ਦੇਵ ਜੀ, ਸਭ ਤੋਂ ਪਹਿਲਾਂ ਤਿਆਰੀ ਕਿਹੋ ਜਿਹੀ ਸੀਗੀ ਤੇ ਹੁਣ ਤਿਆਰੀ ਕਿਹੋ ਜਿਹੀ ਨਿਕਲ ਰਹੀ ਹੈ?
ਭਾਜੀ ਵਧੀਆ ਜੀ, ਤਿਆਰੀਆਂ ਤਾਂ ਹੁਣ ਅੱਜ ਸ਼ੁਰੂ ਹੋਈਆਂ ਨੇ, ਅੱਜ ਤੋਂ ਹੁਣ ਕਰਾਂਗੇ ਅੱਗੇ ਅੱਗੇ ਤਿਆਰੀਆਂ ਕਰਾਂਗੇ ਆਪਣੇ ਵੱਲੋਂ।
ਜਿਸ ਤਰੀਕੇ ਦਾ ਸਕੋਰ ਬਣਾਇਆ ਅੱਜ, ਅੱਗੇ ਤਾਂ ਹੋਰ ਖੇਡ ਰਹੇ ਹੋ, ਉਹ ਸਕੋਰ ਨੂੰ ਕਿਵੇਂ ਦੇਖ ਰਹੇ ਹੋ?
ਹਾਂ ਹਾਂਜੀ, ਵਧੀਆ। ਪਿਛਲਾ ਮੈਚ ਵੀ ਸਾਡਾ ਸੀ 200 ਤੋਂ ਉੱਤੇ ਸਕੋਰ ਮਾਰਿਆ ਸੀ 20 ਓਵਰਾਂ 'ਚ, ਤੇ ਅੱਜ ਵੀ ਵਧੀਆ। ਤੇ ਇਹ ਐਕਚੁਅਲੀ ਫਾਰਮੈਟ ਥੋੜ੍ਹਾ ਡਿਫਰੈਂਟ ਹੈ, ਟੈਸਟ ਵਾਲਾ ਫਾਰਮੈਟ ਹੈ ਇਹ। T20 ਦੇ ਵਿੱਚ ਪਹਿਲਾਂ 10 ਓਵਰ ਬੈਟਿੰਗ ਕਰੂਗੀ ਇੱਕ ਟੀਮ, ਫਿਰ ਦੂਜੀ ਕਰੂਗੀ, ਫਿਰ ਲੀਡ ਹੈ ਜਿਹੜੀ ਫਿਰ ਜਾਊਗੀ, ਤੇ ਲਾਸਟ ਦੇ ਵਿੱਚ ਉਹਨੂੰ ਚੇਂਜ ਕਰਨਾ, ਉਹਨਾਂ ਨੇ ਲੀਡ ਕਵਰ ਕਰਨੀ ਹੈ। ਇੱਦਾਂ ਦਾ ਫਾਰਮੈਟ ਹੈ, ਇੰਟਰਸਟਿੰਗ ਹੈ। CCL 'ਚ ਇਹੀ ਫਾਰਮੈਟ 'ਤੇ ਖੇਡਿਆ ਜਾਂਦਾ।
ਬਿਲਕੁਲ। ਅੱਛਾ, ਇੱਕ ਮਜ਼ੇਦਾਰ ਗੱਲ ਹੈ ਨਾ ਕਿ ਕ੍ਰਿਕਟਰ ਦੀ ਪ੍ਰਾਇਓਰਟੀ ਕ੍ਰਿਕਟ ਹੀ ਹੁੰਦਾ ਹੈ, ਸੈਲੀਬ੍ਰਿਟੀ ਦੀ ਪ੍ਰਾਇਓਰਟੀ ਬਹੁਤ ਕੁਝ ਹੁੰਦੀ ਹੈ, ਉਸ ਤੋਂ ਬਾਅਦ ਸਪੋਰਟਸ ਆ ਜਾਂਦਾ ਹੈ, ਉਹ ਫਿਰ ਕਿਵੇਂ ਸਾਰਾ ਮੈਨੇਜ ਕਰਦੇ?
ਵੀਰੇ ਅਸੀਂ ਸਕੂਲਾਂ ਕਾਲਜਾਂ 'ਚ ਅਸੀਂ ਖੇਡੀ ਹੈ ਕ੍ਰਿਕਟ। ਮੈਂ ਕ੍ਰਿਕਟ ਪਲੇਅਰ ਬਣਨਾ ਚਾਹੁੰਦੇ ਸੀਗੇ ਅਸੀਂ, ਬਟ ਉਦੋਂ ਉਨੀਆਂ ਓਪਰਚੁਨਿਟੀ ਨਹੀਂ ਹੁੰਦੀਆਂ ਸੀ ਜਿੰਨੀ ਅੱਜ ਓਪਰਚੁਨਿਟੀਜ਼ ਹੈਗੀਆਂ ਨੇ, ਤੇ ਐਕਟਿੰਗ ਫੀਲਡ ਵੱਲ ਆ ਗਏ। ਹੁਣ ਪਰਮਾਤਮਾ ਨੇ ਫਿਰ ਮੌਕਾ ਦਿੱਤਾ, ਇੰਟਰਨੈਸ਼ਨਲ ਗਰਾਊਂਡਸ ਦੇ ਵਿੱਚ ਖੇਡਣ ਦਾ ਮੌਕਾ ਦਿੱਤਾ, ਤਾਂ ਕਿਉਂ ਛੱਡੀਏ? ਇਹ ਜੋ ਸੁਪਨੇ ਸੀਗੇ ਉਹ ਡ੍ਰੀਮ ਪੂਰੇ ਹੋ ਰਹੇ ਨੇ।
ਇਹ ਤਾਂ ਉਹ ਇੰਟਰਨੈਸ਼ਨਲ ਗਰਾਊਂਡ ਜਿੱਥੇ ਹਲੇ ਇੰਡੀਆ ਦੀ ਟੀਮ ਨਹੀਂ ਖੇਡੀ ਹਲੇ ਤੱਕ,
ਕੋਈ ਨਹੀਂ ਖੇਡੀ, ਅਸੀਂ ਇਹਦਾ ਮਹੂਰਤ ਕਰਤਾ ਹੈ, ਉਦਘਾਟਨ ਕਰਤਾ ਇਹਦਾ ਅਸੀਂ, ਹਾਂ ਇਨੋਗ੍ਰੇਸ਼ਨ ਹੋ ਗਈ ਇਹਦੀ।
ਤੇ ਅੱਗੇ ਦੀ ਕਿਹੋ ਜਿਹੀ ਤਿਆਰੀ ਰਹੇਗੀ?
ਅੱਗੇ ਵੀਰੇ ਵਧੀਆ ਕਰਾਂਗੇ ਪੂਰਾ ਫਿੱਟ। ਹੁਣ ਅਸੀਂ ਵਿਹਲੇ ਹੀ ਆ, ਤਾਂ ਹੁਣ ਕ੍ਰਿਕਟ ਦੇ ਗਰਾਊਂਡ ਦੇ ਵਿੱਚ ਹੀ ਆ ਸਾਰਾ ਕੁਝ, ਹੁਣ ਪੂਰੇ ਜੋਰਾਂ ਸ਼ੋਰਾਂ ਨਾਲ ਹੋਊਗਾ।
ਮਤਲਬ ਹੁਣ ਕਹਿ ਸਕਦੇ ਹਾਂ ਦੇਵ ਖਰੋੜ ਦੇ ਨਾਲ ਐਕਟਰ ਦੇ ਨਾਲ ਕ੍ਰਿਕਟਰ ਵੀ ਲਿਖ ਸਕਦੇ ਹਾਂ।
ਸੋ ਹਾਂ, ਮੈਂ ਖੇਡਿਆ ਹੁਣ 2-3 ਮੈਚ ਮੇਰੇ ਪਈਆਂ, ਇੰਸਟਾ ਤੇ ਵੀਡੀਓ ਪਈਆਂ ਨੇ। ਅਸੀਂ ਪਹਿਲੇ ਮੈਂ ਤਿੰਨ ਸੀਜ਼ਨ ਹੋਏ ਨੇ, ਤਿੰਨੋਂ ਸੀਜ਼ਨ ਮੈਂ ਖੇਡਿਆ, ਤੇ ਹੁਣ ਉਹ ਤਿਆਰੀ ਕਰਕੇ ਪੂਰੀ ਤਰ੍ਹਾਂ ਆਵਾਂਗੇ ਤਾਂ ਕਿ ਆਪਣੇ ਚਾਹਣ ਵਾਲਿਆਂ ਨੂੰ ਨਿਰਾਸ਼ ਨਾ ਕਰੀਏ, ਕੋਸ਼ਿਸ਼ ਕਰੀਏ। ਓਕੇ ਵੀਰੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸੀਗੇ ਦੇਵ ਖਰੋੜ, ਜਿਹੜੇ ਕਿ ਇਹ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਵੀ ਵਧੀਆ ਖੇਡਦੇ ਰਹੇ ਹਾਂ, ਹੁਣ ਵੀ ਵਧੀਆ ਖੇਡਦੇ ਰਵਾਂਗੇ ਅੱਗੇ, ਪਰ ਨਾਲ ਦੇ ਨਾਲ ਹਤਲੇ ਟੀਮ ਇੰਡੀਆ ਨੇ ਇਸ ਗਰਾਊਂਡ ਦਾ ਉਦਘਾਟਨ ਨਹੀਂ ਕੀਤਾ, ਪਰ ਅਸੀਂ ਆ ਕੇ ਕਰਤਾ, ਕਿਉਂਕਿ ਅਸੀਂ ਅੱਜ ਆਪਣਾ ਮੈਚ ਇੱਥੇ ਖੇਡਿਆ ਤੇ ਇੱਕ ਵਧੀਆ ਸਕੋਰ ਜਿਹੜਾ ਹੈ ਉਹ ਬਣਾਇਆ। ਕੈਮਰਾ ਪਰਸਨ ਜਤਿੰਦਰ ਨਾਲ ਬਸਮ ਵਰਮਾ, ਡੇਲੀ ਪੋਸਟ, ਮੋਹਾਲੀ, ਮੁੱਲਾਂਪੁਰ।